ਇਹ ਬਾਰਿਸ਼ਾਂ ਦੇ ਕਾਰਨ ਸਾਰਾ ਹੋ ਗਿਆ ਜੀ ਕਾਰਨ।
ਹੂੰ
ਬਾਰਿਸ਼ ਇੰਨੀ ਪਈ ਆ ਕਿ ਸਾਰੇ ਤਰੇੜਾਂ ਆ ਗਈਆਂ, ਬਾਲੇ ਡਿੱਗ ਗਏ ਸਾਡੇ ਕੋਠੇ ਦੇ।
ਹੂੰ
ਆ ਬੁਰਜੀ ਵੀ ਸਾਰੀ ਠਾਹ ਆ ਗਈ ਆ। ਬਹੁਤ ਮੁਸ਼ਕਲ ਹੋ ਗਈ ਆ ਜੀ ਸਾਡੇ ਨੂੰ। ਇੱਥੇ ਨਿੱਕੀ ਜਿਹੀ ਦੁਕਾਨ ਆ ਫਿਰ ਗੁਆਂਢੀਆਂ ਦੀ, ਉਹਦੇ 'ਚ ਰਾਤ ਰਹਿਣਾ ਪਿਆ ਸਾਨੂੰ।
ਹੂੰ
ਉੱਥੇ ਰਹੇ ਅਸੀਂ ਕਿੰਨੇ ਜਿੰਨੇ ਦਿਨ ਬਾਰਿਸ਼ ਹੁੰਦੀ ਸੀ ਉੱਥੇ ਰਹੇ। ਆ ਹੁਣ ਹੀ ਆਏ ਅਸੀਂ ਇੱਥੇ ਬਾਹਰ ਬਾਹਰ ਸੌਂਦਾ ਅਜੇ ਵੀ, ਅੰਦਰ ਨਹੀਂ ਸੌਂਦਾ, ਪਤਾ ਨਹੀਂ ਕਿਹੜੇ ਵੇਲੇ ਡਿੱਗ ਜੇ ਇਹ।
ਇੱਕ ਤੁਹਾਡੀ ਜਿਹੜੀ ਘਰ ਦੀ ਮਾਤਾ ਵਾ, ਵੱਡੀ ਬਜ਼ੁਰਗ, ਕਹਿੰਦੇ ਉਹ ਵੀ ਹੋਕਾ ਲੈ ਕੇ ਉਹਨੇ ਆਪਣੀ ਜਾਨ ਗਵਾ ਲਈ।
ਸਾਰੇ ਜਦੋਂ ਕਮਰੇ ਚੋਣ ਡੈ ਪਏ ਜੀ, ਬਾਲੇ ਡਿੱਗ ਪਏ ਤੋ ਹੋਕਾ ਹੀ ਭਰ ਗਏ, ਉਹ ਤੇ ਕੂਹਣੋਂ ਗਏ, ਦੋ ਦਿਨ ਕੂਏ, ਮੁੜ ਕੇ ਕੂਏ ਹੀ ਨਹੀਂ ਉਹ।
ਹੂੰ
ਹਾਂਜੀ, ਤੇ ਚੌਥੇ ਦਿਨ ਮੁੜ ਕੇ ਉਹਨਾਂ ਦੀ ਡੈਥ ਹੋ ਗਈ।
ਕੀ ਨਾਂ ਸੀ ਮਾਤਾ ਜੀ ਦਾ?
ਜੀ ਇਹ ਸੰਸਕਾਰ ਕਰ ਲਿਆ ਮਾੜਾ ਮਾੜਾ, ਚੌਥਾ ਕੀਤਾ ਜੀ।
ਹੂੰ
ਆ ਭੋਗ ਵਾਸਤੇ ਹੁਣ ਮ- ਕੋਈ ਮਦਦ ਕਰੂਗਾ ਤੇ ਭੋਗ ਕਰਾ ਲਾਂਗੇ ਜੀ ਅਰਦਾਸ।
ਹੂੰ ਕਿੱਥੇ ਕਰੋਗੇ ਭੋਗ ਦਾ ਇੰਤਜ਼ਾਮ?
ਹਾਂਜੀ, ਇੱਥੇ ਬਾਹਰ ਹੀ ਕਰਨਾ ਪੈਣਾ ਜੀ, ਆਹ ਮਕਾਨ ਦਾ ਤਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਥਾਂ ਆ ਜੇ।
ਕੀ ਲੱਗਦਾ ਉੱਠ ਪਾਓਗੇ ਤੁਸੀਂ?
ਨਹੀਂ ਜੀ, ਉੱਠਿਆ ਨਹੀਂ ਜਾਣਾ, ਜਿੱਦਾਂ ਦੀ ਹਾਲਤ ਸਾਡੀ ਕਿ ਅਸੀਂ ਉੱਠ ਨਹੀਂ ਸਕਦੇ ਵੀ, ਨਾ ਹੀ ਕੋਈ ਕਰ ਹੀ ਸਕਦੇ ਆ।
ਹੂੰ ਹੂੰ
ਉਹ ਸਾਡੇ ਬਜ਼ੁਰਗ ਕਰ ਗਏ ਜਿੰਨਾ ਕਰ ਗਏ, ਸਾਡੇ ਕੋਲ ਕਿੱਥੋਂ ਹੋਣਾ ਜੀ। ਅਸੀਂ ਤਾਂ ਬਸ ਇੱਦਾਂ ਰੋਟੀ ਕਮਾ ਕੇ ਵੀ ਨਹੀਂ ਖਾ ਸਕਦੇ, ਨਾ ਇਹ ਕਮਾਉਣ ਵਾਲਾ। ਇਹ ਤਾਂ ਕਿੰਨਾ ਕੁ ਚਿਰ ਦੀ ਜ਼ਿੰਦਗੀ, ਕਿੰਨਾ ਕੁ ਚਿਰ, ਕਿਤੇ ਸਾਲ ਹੀ ਦੋ ਸਾਲ ਹੀ ਜਿਹੜੀ ਅਸੀਂ ਤਾਂ ਝੱਟ ਪੱਟ ਹੀ ਗਾਂਹ ਗਈ।
ਹੂੰ
ਕੋਠਿਆਂ ਤੇ ਟੈਨਸ਼ਨ ਲੈ ਲੈ ਕੇ, ਟੈਨਸ਼ਨ ਲੈ ਲੈ ਕੇ ਕਿਤੇ ਕਿੰਨਾ ਕੁ ਜ਼ਿੰਦਗੀ ਸਾਡੇ ਨਾਲ ਉਹਨੇ ਹੰਢਾਉਣੀ, ਕਿੰਨੀ ਕੁ ਨਹੀਂ ਹੰਢਾਉਣੀ ਉਹਨੇ ਨਾਲ।
ਹੂੰ ਹੂੰ
ਉਹ ਟੈਨਸ਼ਨ ਲੈ ਲਈ, ਸਾਡੇ ਘਰ ਦੀ ਟੈਨਸ਼ਨ ਲੈ ਲਈ ਉਹਨਾਂ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਵਿੱਚੋਂ ਅੱਥਰੂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਬਟਾਲੇ ਦੇ ਨੇੜਲੇ ਪਿੰਡ ਹਰਦੋ ਝੰਡੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਗੁਰਦਾਸਪੁਰ ਵਿੱਚ, ਜਿੱਥੇ ਹੜ੍ਹਾਂ ਦੇ ਮਾਰ ਦੇ ਹੇਠ ਲੋਕ ਆਏ ਨੇ। ਉੱਥੇ ਮੀਂਹ ਦੇ ਨਾਲ ਵੀ ਕਈਆਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਉਸੇ ਤਰ੍ਹਾਂ ਦਾ ਤੁਹਾਨੂੰ ਘਰ ਦੀਆਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਵੀ ਕਿਤੇ ਹਿਰਦੇ ਦਾ ਵਰੁੰਦਰ ਜਾਵੇਗਾ ਇਸ ਘਰ ਦੀਆਂ ਤਸਵੀਰਾਂ ਵੇਖ ਕੇ। ਇੱਕ ਵਾਰ ਤੁਹਾਨੂੰ ਘਰ ਦੀਆਂ ਤਸਵੀਰਾਂ ਜ਼ਰੀਏ ਸਾਂਝੀ ਕਰ ਦਿੰਦੇ ਆ। ਇਹ ਜਿਹੜਾ ਘਰ ਆ ਬਟਾਲਾ ਜ਼ਿਲ੍ਹੇ, ਬਟਾਲਾ ਸ਼ਹਿਰ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਦੋ ਹਰਦੋ ਰਤਨ ਹਰਦੋ ਸੋਰੀ ਹਰਦੋ ਝੰਡੇ ਦਾ ਜਿਹੜਾ ਘਰ ਘਰ ਆ, ਪਿੰਡ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਘਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਨੇ। ਆਹ ਵੇਖ ਲਓ ਘਰ, ਹਾਲਾਤ ਵੇਖ ਲਓ ਕੀ ਨੇ, ਢਹਿ ਢੇਰੀ ਹੋ ਗਈਆਂ ਨੇ, ਬਾਲੇ ਦੀਆਂ ਛੱਤਾਂ ਨੇ ਅਤੇ ਜਦੋਂ ਭਾਰੀ ਮੀਂਹ ਪਿਆ ਉਸ ਦੇ ਕਾਰਨ ਜਿਹੜੀਆਂ ਛੱਤਾਂ ਸਾਰੀ ਟੁੱਟ ਗਈਆਂ ਤੇ ਮਿੱਟੀ ਦੇ ਮਲਬਾ ਬਣ ਗਿਆ ਘਰ ਦਾ ਸਮਾਨ। ਤੁਸੀਂ ਦੇਖ ਸਕਦੇ ਹੋ ਪੇਟੀਆਂ ਤੱਕ ਜਿਹੜੇ ਨੇ, ਬਿਸਤਰੇ ਤੱਕ ਖਰ ਬਰਬਾਦ ਹੋ ਗਏ ਨੇ। ਇਹ ਹਾਲਾਤ ਨੇ। ਪੱਖੇ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ, ਵੇਖ ਲਓ ਕੀ ਹਾਲਾਤ ਨੇ। ਪਰਿਵਾਰ ਜਿਹੜਾ ਵਾ ਸਹਿਮ ਵਿੱਚ ਆ ਵੀ ਘਰ ਦਾ ਪਾਈ ਪਾਈ ਜੋੜ ਕੇ ਮਿਹਨਤ ਕਰਕੇ ਘਰ ਬਣਾਇਆ ਸੀ, ਪਰ ਅੱਜ ਇਹ ਮਲਬੇ ਦਾ ਰੂਪ ਧਾਰਨ ਕਰ ਗਿਆ। ਬੜੀਆਂ ਜਿਹੜੀਆਂ ਦੁੱਖ ਭਰੀਆਂ ਤਸਵੀਰਾਂ ਨੇ ਤੁਹਾਨੂੰ ਸਾਂਝੀ ਕਰ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤੁਹਾਡਾ ਵੀ ਕਿਤੇ ਹਿਰਦਾ ਵਰੋਂਦੇ ਜਾਊਗਾ। ਇੱਕ ਵਾਰੀ ਦੇਖ ਲਿਓ, ਇਹ ਥਾਂ ਥਾਂ ਤੇ ਤਰੇੜਾਂ ਪਈਆਂ ਨੇ, ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਸਕਦਾ, ਕਿਹੜੇ ਵੇਲੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ। ਵੱਡੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਬਰਾਂਡਾ ਜਿਹੜਾ ਵਾ ਇਸ ਬੁਰਜੀ ਦੇ ਸਹਾਰੇ ਦਿੱਤਾ ਗਿਆ ਵਾ, ਪਰ ਬੁਰਜੀਆਂ ਵੀ ਥੱਲਿਓਂ ਖਿਸਕ ਰਹੀਆਂ ਨੇ, ਨਿਕਲ ਰਹੀਆਂ ਨੇ। ਵੇਖ ਲਓ ਹਾਲਾਤ ਕੀ ਨੇ, ਅਲੱਗ ਹੋ ਗਈਆਂ ਨੇ। ਬਹੁਤ ਦੁੱਖਾਂ ਦਾ ਜਿੱਥੇ ਪਹਾੜ ਟੁੱਟਾ ਪਰਿਵਾਰ ਦਾ, ਮੀਂਹ ਦੇ ਕਾਰਨ ਵੱਡਾ ਨੁਕਸਾਨ ਹੋ ਗਿਆ, ਘਰ ਢਹਿ ਢੇਰੀ ਹੋ ਰਿਹਾ, ਉੱਥੇ ਪਰਿਵਾਰ ਦੇ ਮੁਖੀਆ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਵੀਰ ਦੇ ਸਟੰਟ ਪਏ ਨੇ, ਹਾਰਟ ਦਾ ਮਰੀਜ਼ ਆ ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਵੇਖੇ ਨੇ ਤੇ ਹੋਰ ਦੁੱਖਾਂ ਦਾ ਪਹਾੜ ਟੁੱਟ ਗਿਆ ਵੀਰ ਉੱਤੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨਜੀਤ ਸਿੰਘ ਹੈ ਜੀ ਮੇਰਾ ਨਾਂ, ਪਿੰਡ ਹਰਦੋ ਝੰਡੇ ਆ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹੂੰ ਹੂੰ ਇਹ ਕੀ ਹਾਲਾਤ ਹੋ ਗਏ ਤੁਹਾਡੇ ਘਰ ਦੇ?
ਇਹ ਬਾਰਿਸ਼ਾਂ ਦੇ ਕਾਰਨ ਸਾਰਾ ਹੋ ਗਿਆ ਜੀ ਕਾਰਨ।
ਹੂੰ
ਬਾਰਿਸ਼ ਇੰਨੀ ਪਈ ਆ ਕਿ ਸਾਰੇ ਤਰੇੜਾਂ ਆ ਗਈਆਂ, ਬਾਲੇ ਡਿੱਗ ਗਏ ਸਾਡੇ ਕੋਠੇ ਦੇ, ਆ ਬੁਰਜੀ ਵੀ ਸਾਰੀ ਠਾਹ ਆ ਗਈ ਆ।
ਹੂੰ
ਬਹੁਤ ਮੁਸ਼ਕਲ ਹੋ ਗਿਆ ਜੀ ਸਾਡੇ ਨੂੰ।
ਮੈਨੂੰ ਇਹ ਦੱਸੋ ਵੀ ਜਦੋਂ ਬਾਰਿਸ਼ਾਂ ਪਈਆਂ ਨੇ, ਉਦੋਂ ਜਦੋਂ ਇਹ ਛੱਤਾਂ ਟੁੱਟੀਆਂ ਸੀ, ਦੇਖਿਆ ਅੰਦਰ ਬਾਲੇ ਟੁੱਟੇ ਨੇ, ਕਿਹੜਾ ਵਕਤ ਸੀ, ਕਿਹੜਾ ਸਮਾਂ ਸੀ, ਉਦੋਂ ਤੁਸੀਂ ਕਿੱਥੇ ਸੀ ਪਰਿਵਾਰਕ ਮੈਂਬਰ?
ਅਸੀਂ ਸਾਰੇ ਅੰਦਰ ਹੀ ਜੀ, ਅੰਦਰ ਹੀ ਤੇ ਥੋੜ੍ਹਾ ਬਚਿਆ ਸੀ ਥਾਂ, ਅਸੀਂ ਉੱਥੇ ਬੈਠੇ ਸੀ।
ਹੂੰ
ਉੱਥੇ ਵੀ ਚੋਣ ਡਿਆ ਪਿਆ, ਮੁੜ ਕੇ ਬਾਲੇ ਵੀ ਡਿੱਗ ਗਏ।
ਹੂੰ
ਰਾਤ ਹੀ ਸਾਨੂੰ ਉੱਠ ਕੇ ਜਾਣਾ ਪਿਆ ਜੀ ਬਾਹਰ।
ਹੂੰ
ਇੱਥੇ ਨਿੱਕੀ ਜਿਹੀ ਦੁਕਾਨ ਆ ਫਿਰ ਗੁਆਂਢੀਆਂ ਦੀ, ਉਹਦੇ 'ਚ ਰਾਤ ਰਹਿਣਾ ਪਿਆ ਸਾਨੂੰ।
ਹੂੰ ਹੂੰ
ਉੱਥੇ ਰਹੇ ਅਸੀਂ ਕਿੰਨੇ ਜਿੰਨੇ ਦਿਨ ਬਾਰਿਸ਼ ਹੁੰਦੀ ਸੀ ਉੱਥੇ ਰਹੇ। ਆਹ ਹੁਣ ਹੀ ਆਏ ਅਸੀਂ ਇੱਥੇ ਬਾਹਰ, ਬਾਹਰ ਸੌਂਦਾ ਅਜੇ ਵੀ, ਅੰਦਰ ਨਹੀਂ ਸੌਂਦਾ, ਪਤਾ ਨਹੀਂ ਕਿਹੜੇ ਵੇਲੇ ਡਿੱਗ ਜੇ।
ਮੈਨੂੰ ਇਹ ਦੱਸੋ ਵੀ ਜਦੋਂ ਮੀਂਹ ਪੈਂਦਾ ਸੀ ਜਾਂ ਬੱਦਲ ਹੋ ਜਾਂਦੇ ਸੀ, ਮਨ 'ਚ ਕਿੰਨਾ ਕੁ ਡਰ ਲੱਗ ਜਾਂਦਾ ਸੀ, ਰੱਬ ਨੂੰ ਕਿੰਨਾ ਕਹਿੰਦੇ ਸੀ ਵੀ ਰੱਬਾ ਮੀਂਹ ਨਾ ਪਵਾ ਦੀ ਕਿਤੇ, ਸਾਰੀ ਰਾਤ ਜਾਗਣਾ ਪੈਣਾ ਵਾ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ, ਕਿੰਨੀ ਕੁ ਅਰਦਾਸਾਂ ਕਰਦੇ ਤੁਸੀਂ ਰੱਬ ਗਾੜੀ?
ਉਹ ਅਸੀਂ ਤਾਂ ਮਹਾਰਾਜ ਅਰਦਾਸ ਹੀ ਕਰਦੇ ਨੇ ਕਿ ਮੀਂਹ ਨਾ ਪਵੇ ਤੇ ਅਸੀਂ ਬਚ ਜਾਈਏ, ਪਰ ਮੀਂਹ ਬਹੁਤ ਜ਼ਿਆਦਾ ਸੀ, ਹਟੇ ਹੀ ਨਹੀਂ।
ਹੂੰ
ਹਾਂਜੀ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ। ਬਾਰਿਸ਼ਾਂ ਦੇ ਕਾਰਨ ਸਾਡੇ ਕੋਠੇ ਸਾਰੇ ਹੀ ਤਰੇੜਾਂ ਆ ਗਈਆਂ ਅਤੇ ਬੁਰਜੀ ਬਹਿ ਗਈ, ਬਹੁਤ ਮੁਸ਼ਕਲ ਹੋ ਗਈ ਸਾਡੇ ਨਾਲ।
ਤੇ ਮੈਨੂੰ ਪਤਾ ਲੱਗਾ ਵੀ ਕਹਿੰਦੇ ਬਾਰਿਸ਼ਾਂ ਦੇ ਕਾਰਨ ਇੱਕ ਤੁਹਾਡੀ ਜਿਹੜੀ ਘਰ ਦੀ ਮਾਤਾ ਵਾ ਵੱਡੀ ਬਜ਼ੁਰਗ, ਕਹਿੰਦੇ ਉਹ ਵੀ ਹੋਕਾ ਲੈ ਕੇ ਉਹਨੇ ਆਪਣੀ ਜਾਨ ਗਵਾ ਲਈ। ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਕੀ ਵਾਕਿਆ ਕੀ ਮ- ਵਾਪਰਿਆ ਜਿਹੜਾ ਇਸ ਮਾਤਾ ਦੇ ਨਾਲ?
ਉਹ ਸਾਰੇ ਜਦੋਂ ਕਮਰੇ ਚੋਣ ਡੈ ਪਏ ਜੀ, ਬਾਲੇ ਡਿੱਗ ਪਏ ਤੋ ਹੋਕਾ ਹੀ ਭਰ ਗਏ ਉਹ ਤੇ ਕੂਹਣੋਂ ਗਏ।
ਹੂੰ
ਦੋ ਦਿਨ ਕੂਏ, ਮੁੜ ਕੇ ਕੂਏ ਹੀ ਨਹੀਂ ਉਹ। ਹਾਂਜੀ, ਤੇ ਚੌਥੇ ਦਿਨ ਮੁੜ ਕੇ ਉਹਨਾਂ ਦੀ ਡੈਥ ਹੋ ਗਈ।
ਕੀ ਨਾਂ ਸੀ ਮਾਤਾ ਜੀ ਦਾ?
ਕੰਸ ਕੌਰ ਹੈ ਜੀ।
ਕੰਸ ਕੌਰ।
ਹਾਂਜੀ ਹਾਂਜੀ
ਕੀ ਲੱਗਦਾ ਨਹੀਂ ਕਿਤੇ ਪੁੱਤ ਦਾ ਦੁੱਖ ਲੈ ਲਿਆ ਵਾ ਵੀ ਪੁੱਤ ਮੇਰੇ ਨੇ ਮਸਾਂ ਹੀ ਮਕਾਨ ਤਿਆਰ ਕੀਤਾ ਸਾਰੀ ਉਮਰ ਮਿਹਨਤ ਕਰਕੇ, ਤੋਂ ਮਕਾਨ ਟੇੜਾ ਵਾ ਢਹਿ ਢੇਰੀ ਹੋ ਰਿਹਾ, ਸ਼ਾਇਦ ਇਸੇ ਦਾ ਗਮ ਕਰ ਲਿਆ ਮਾਤਾ ਨੇ।
ਹਾਂਜੀ ਹਾਂਜੀ ਇਹੋ ਕੰਮ ਕਰ ਲਿਆ ਜੀ, ਇਸੇ ਕੰਮ 'ਚ ਹੀ ਉਹ ਚੱਲ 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 ਗਈ ਹੈ ਜੀ।
ਹੂੰ ਬਿਲਕੁਲ ਜੀ, ਹਾਲਾਤ ਵੇਖ ਲਓ ਕੀ ਨੇ, ਜਿੱਥੇ ਹੜ੍ਹਾਂ ਦੀ ਮਾਰ ਵੱਜੀ ਆ ਉੱਥੇ ਮੀਂਹ ਦੇ ਕਾਰਨ ਵੱਡਾ ਨੁਕਸਾਨ ਹੋਇਆ, ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਉੱਥੇ ਘਰ ਦੀ ਜਿਹੜੀ ਬਜ਼ੁਰਗ ਮਾਤਾ ਵਾ ਉਹ ਵੀ ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਈ ਆ, ਕਿਉਂਕਿ ਮਾਂ ਕੋ ਆਪਣੇ ਪੁੱਤ ਦਾ ਦੁੱਖ ਨਹੀਂ ਦੇਖਿਆ ਗਿਆ। ਕਿਉਂਕਿ ਇਹ ਭਾਵੇਂ ਕੱਖਾਂ ਦੀ ਕੁੱਲੀ ਆ, ਭਾਵੇਂ ਮਹਿਲ ਆ, ਉਹਨਾਂ ਵਾਸਤੇ ਮਹਿਲ ਹੁੰਦਾ ਆਪਣੇ ਪੁੱਤਾਂ ਵਾਸਤੇ। ਜਿਹੜੀ ਮਾਂ ਦਾ ਸੁਪਨਾ ਹੁੰਦਾ ਵੀ ਉਹਦੇ ਪੁੱਤ ਨੇ ਘਰ ਬਣਾਇਆ, ਕਿਉਂਕਿ ਘਰ ਅਜਿਹੀ ਚੀਜ਼ ਆ, ਅਸੀਂ ਦੇਖਦੇ ਪੰਛੀ ਵੀ ਜਿਹੜੇ ਸ਼ਾਮ ਨੂੰ ਆਪਣੇ ਘਰਾਂ ਵਿੱਚ ਆਪਣੇ ਆਲ੍ਹਣਿਆਂ ਵਿੱਚ ਆ ਜਾਂਦੇ ਨੇ। ਇਸੇ ਤਰ੍ਹਾਂ ਇਨਸਾਨ ਸਾਰੀ ਉਮਰ ਪਾਈ ਪਾਈ ਜੋੜ ਕੇ ਘਰ ਬਣਾਉਂਦਾ, ਇੱਕ ਆਸ਼ਿਆਨਾ ਬਣਾਉਂਦਾ, ਜਿੱਥੇ ਮਰਜ਼ੀ ਬੰਦਾ ਕ- ਸ਼ਾਮ ਨੂੰ ਗਿਆ ਹੋਵੇ, ਸ਼ਾਮੀ ਆਪਣੇ ਘਰੇ ਆ ਕੇ ਭਾਵੇਂ ਕੱਖਾਂ ਦੀ ਕੁੱਲੀ ਵਿੱਚ ਹੀ ਆ ਕੇ ਆਰਾਮ ਮਿਲਦਾ। ਪਰ ਉਸ ਮਾਂ ਕੋ ਦਰਦ ਨਹੀਂ ਦੇਖਿਆ ਗਿਆ, ਉਸ ਮਾਂ ਕੋ ਆਪਣੇ ਪੁੱਤ ਦੇ ਹਾਲਾਤ ਨਹੀਂ ਦੇਖੇ ਗਏ। ਕਹਿੰਦੇ ਜਦੋਂ ਮੀਂਹ ਪੈ ਗਿਆ ਸੀ, ਛੱਤਾਂ ਵਿੱਚੋਂ ਬਾਲੇ ਟੁੱਟ ਗਏ ਸੀ, ਉਹ ਮਾਂ ਨੇ ਹੋਕਾ ਲੈ ਲਿਆ ਵੀ ਮੇਰੇ ਪੁੱਤ ਕੋ ਮਕਾਨ ਕਿੱਥੇ ਬਣਨਾ, ਕੀ ਹਾਲਾਤ ਹੋ ਗਏ ਨੇ। ਉਹ ਅਜਿਹਾ ਹੋਕਾ ਲਿਆ ਕਿ ਮਾਂ ਰੱਬ ਨੂੰ ਪਿਆਰ ਦੀ ਹੋ ਗਈ। ਵੱਡਾ ਜਿਹੜਾ ਇਹ ਪਰਾ- ਪਰਿਵਾਰ ਨੂੰ ਜਿੱਥੇ ਘਰ ਦਾ ਦੁੱਖ ਵੱਜੀ ਆ, ਵੱਡੀ ਮਾਰ ਵੱਜੀ ਆ, ਉੱਥੇ ਮਾਂ ਵੀ ਚਲ ਗਈ ਆ, ਭਰਾ ਦੀ ਬੜਾ ਵੱਡਾ ਦੁੱਖ ਵੱਜਾ। ਤੇ ਮੈਨੂੰ ਇਹ ਦੱਸੋ ਵੀ ਮਾਂ ਦੇ ਭੋਗ ਵਾਸਤੇ ਕੋਈ ਅੰਤਮ ਸੰਸਕਾਰ ਵਾਸਤੇ ਕੋਈ ਰਸਮ ਕਿਰਿਆ ਕੀਤੀ ਹੈ ਕਿਸੇ ਤਰ੍ਹਾਂ ਦੀ? ਕੋਈ ਨਹੀਂ ਹੁਣ
ਉਹ ਕੀਤੀ ਹੈ, ਸੰਸਕਾਰ ਕਰ ਲਿਆ ਮਾੜਾ ਮੋਟਾ, ਚੌਥਾ ਕੀਤਾ ਜੀ।
ਹੂੰ
ਆ ਭੋਗ ਵਾਸਤੇ ਹੁਣ ਮ- ਕੋਈ ਮਦਦ ਕਰੂਗਾ ਤੇ ਭੋਗ ਕਰਾ ਲਾਂਗੇ ਜੀ ਅਰਦਾਸ।
ਹੂੰ ਕਿੱਥੇ ਕਰੋਗੇ ਭੋਗ ਦਾ ਇੰਤਜ਼ਾਮ?
ਹਾਂਜੀ। ਉਹ ਇੱਥੇ ਬਾਹਰ ਹੀ ਕਰਨਾ ਪੈਣਾ ਜੀ, ਆਹ ਮਕਾਨ ਦਾ ਤਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਠਾਂ ਆ ਜੇ, ਡਿੱਗ ਜੇ।
ਹੂੰ
ਆ ਬਾਹਰ ਚਾਨਣੀ ਲਾ ਕੇ ਕਰਵਾ ਲਾਂਗੇ ਜੀ।
ਬਿਲਕੁਲ ਜੀ, ਹਾਲਾਤ ਵੇਖ ਲਓ ਕੀ ਨੇ ਵੀ ਭਰਾ ਕੋਲ ਮਾਂ ਦੀ ਫੋਟੋ ਵੱਡੀ ਕਰਨ ਜੋਗੇ ਪੈਸੇ ਵੀ ਹੈ ਨਹੀਂ ਆ ਭੋਗ ਵਾਸਤੇ, ਵੀ ਫੋਟੋ ਵੱਡੀ ਕੀਤੀ ਜਾਵੇ, ਕੋਈ ਯਾਦਗਾਰੀ ਫੋਟੋ ਸਾਂਭ ਕੇ ਰੱਖੀ ਜਾਵੇ। ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਬਹੁਤ ਵੱਡਾ ਘਾਟਾ ਜਿਹੜਾ ਪੈਣ ਵਾਲਾ ਪਰਿਵਾਰ ਨੂੰ ਘਾਟਾ ਪਿਆ ਵਾ, ਕਿਉਂਕਿ ਮਾਂ ਰੱਬ ਨਾ ਕਿਸੇ ਦੀ ਮਾਰੇ, ਮਾਵਾਂ ਨੇ ਜਿਹੜੇ ਆ ਦੁੱਖ ਨਹੀਂ ਜਿਹੜੇ ਝੱਲੇ ਜਾਂਦੇ। ਹਾਲਾਤ ਕੀ ਨੇ, ਅੱਜ ਪੁੱਤ ਐਡਾ ਕਿ ਬੇਬਸ ਹੋ ਗਿਆ ਵੀ ਮਾਂ ਦੀ ਫੋਟੋ ਕਰਾਉਣ ਜੋਗੇ ਪੈਸੇ ਵੀ ਹੈ ਨਹੀਂ ਆ। ਅ, ਭਾਈ ਸਾਹਿਬ, ਫੋਟੋ ਨਹੀਂ ਵੱਡੀ ਕਰਾਈ ਕੋਈ ਮਾਂ ਦੀ? ਕੋਈ ਕੋਈ ਯਾਦਗਾਰੀ ਫੋਟੋ ਰੱਖਦੇ ਹੁੰਦੇ ਭੋਗ ਵਿੱਚ ਕੋਈ?
ਨਹੀਂ ਜੀ, ਨਹੀਂ ਕਰਾਈ ਜੀ ਅਜੇ।
ਕਿਉਂ?
ਉਹ ਪੈਸਾ ਸਾਡੇ ਕੋਲ ਹੈ ਨਹੀਂ ਅਜੇ ਕੋਈ ਜੀ, ਬਹੁਤ ਮੁਸ਼ਕਿਲ ਹੈ ਜੀ।
ਹੂੰ
ਹਾਂਜੀ, ਅਤੇ ਅਰਦਾਸ ਕਰਾਉਣ ਵਾਸਤੇ ਵੀ ਪੈਸੇ ਹੈ ਨਹੀਂ ਸਾਡੇ ਕੋਲ।
ਬਿਲਕੁਲ, ਹਾਲਾਤ ਵੇਖ ਲਓ ਕੀ ਨੇ, ਬਾਬੇ ਨੂੰ ਬੁਲਾਉਣ ਜੋਗੇ ਪੈਸੇ ਹੈ ਨਹੀਂ ਆ, ਅਰਦਾਸ ਬੇਨਤੀ ਕਰਨ ਜੋਗੇ ਪੈਸੇ ਹੈ ਨਹੀਂ ਆ। ਭਾਈ ਸਾਡੀ ਦਰਸ਼ਕਾਂ ਨੂੰ ਅਪੀਲ ਆ, ਖਾਸ ਕਰਕੇ ਪਾਠੀ ਸਿੰਘਾਂ ਨੂੰ ਅਪੀਲ ਆ, ਭਾਈ ਇਸ ਪਰਿਵਾਰ ਦੀ ਜਿੰਨੇ ਜੋਗੀ ਹੈਗੀ ਆ ਇੱਕ ਅੰਤਿਮ ਅਰਥ ਅਰਦਾਸ ਬੇਨਤੀ ਜਿਹੜੀ ਹੁੰਦੀ ਮਾਤਾ ਦੀ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰ ਦਿਓ, ਕਿਉਂਕਿ ਪਰਿਵਾਰ ਦੇ ਕੋਲ ਪੈਸੇ ਹੈ ਨਹੀਂ ਆ। ਉਸ ਮਾਂ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲ ਜੇ, ਕਿਉਂਕਿ ਹਰ ਇੱਕ ਦਾ ਹੁੰਦਾ ਵੀ ਅੰਤਿਮ ਅਰਦਾਸ ਜਿਹੜੀ ਆ ਉਸ ਨੂੰ ਸ਼ਾਮਲ ਕੀਤਾ ਜਾਵੇ। ਪਰ ਹੱਥ ਜੋੜ ਕੇ ਬੇਨਤੀ ਆ ਪਾਠੀ ਸਿੰਘਾਂ ਨੂੰ ਵੀ, ਜਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੇ, ਭਾਈ ਪਰਿਵਾਰ ਕੋ ਜੋ ਤਿਲ ਫੁੱਲ ਸੇਵਾ ਹੋ ਜ਼ਰੂਰ ਕਰ ਲਿਓ, ਕਿਉਂਕਿ ਬਹੁਤੇ ਪੈਸੇ ਦੇਣ ਜੋਗੇ ਨਹੀਂ ਹੈਗੇ ਪਰਿਵਾਰ, ਆਪਣੀ ਮਾਂ ਦੇ ਅੰਤਿਮ ਅਰਦਾਸਾਂ ਜਿਹੜੀਆਂ ਨਹੀਂ ਕਰ ਸਕਦੇ। ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਤੁਹਾਨੂੰ ਅ, ਤਸਵੀਰਾਂ ਜ਼ਰੂਰ ਸਾਂਝੀ ਕੀਤੀਆਂ ਨੇ ਪਰਿਵਾਰ ਦੀਆਂ। ਉਸ ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਬੜਾ ਦੁੱਖਾਂ ਦਾ ਪਹਾੜ ਟੁੱਟ ਗਿਆ। ਪਹਿਲੋਂ ਘਰ ਆਸ਼ਿਆਨਾ ਜਿਹੜਾ ਕਿ ਮਹਿਲ ਬਣਾਇਆ ਹੁੰਦਾ ਹਰ ਇੱਕ ਦਾ ਸੁਪਨਾ ਦਾ, ਉਹ ਢਹਿ ਢੇਰੀ ਹੋ ਗਿਆ। ਉਸ ਤੋਂ ਬਾਅਦ ਮਾਤਾ ਚੱਲ ਵਸੀ ਆ। ਦੋ ਦੋ ਪਹਾੜ ਦੁੱਖਾਂ ਟੁੱਟ ਗਏ, ਉਹ ਕਿਸ ਤਰ੍ਹਾਂ ਚੱਲ ਪਾਓਗੇ? ਕੀ ਲੱਗਦਾ ਉੱਠ ਪਾਓਗੇ ਤੁਸੀਂ?
ਨਹੀਂ ਜੀ, ਉੱਠਿਆ ਨਹੀਂ ਜਾਣਾ, ਜਿੱਦਾਂ ਦੀ ਹਾਲਤ ਸਾਡੀ ਕਿ ਅਸੀਂ ਉੱਠ ਨਹੀਂ ਸਕਦੇ ਵੀ, ਨਾ ਹੀ ਕੋਈ ਕਰ ਹੀ ਸਕਦੇ ਆ।
ਹੂੰ ਹੂੰ ਹੂੰ
ਉਹ ਸਾਡੇ ਬਜ਼ੁਰਗ ਕਰ ਗਏ ਜਿੰਨਾ ਕਰ ਗਏ, ਸਾਡੇ ਕੋਲ ਕਿੱਥੋਂ ਹੋਣਾ ਜੇ। ਅਸੀਂ ਤਾਂ ਬਸ ਇੱਦਾਂ ਰੋਟੀ ਕਮਾ ਕੇ ਵੀ ਨਹੀਂ ਖਾ ਸਕਦੇ, ਨਾ ਇਹ ਕਮਾਉਣ ਵਾਲਾ, ਨਾ ਕੋਈ ਬੱਚਾ ਕਮਾਉਣ ਵਾਲਾ, ਨਾ ਆਪਾਂ ਕਮਾਉਣ ਵਾਲੇ, ਅਸੀਂ ਕਿੱਥੋਂ ਖਾਣਾ ਵਾ?
ਹੂੰ
ਹੁਣ ਤਾਂ ਕੋਈ ਕਰ ਮਦਦ ਹੀ ਕਰੂ ਤੇ ਕਰ ਹੋ ਸਕੇ ਤੇ ਫੇਰ ਹੀ ਆ ਨਾ।
ਕੀ ਲੱਗਦਾ ਨਹੀਂ ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ, ਗੁੱਸਾ ਗਿਲਾ ਹੁੰਦਾ ਵੀ ਰੱਬਾ ਸਾਰੇ ਦੁੱਖ ਸਾਰੇ ਸਾਡੀ ਝੋਲੀ 'ਚ ਪਾਤੇ, ਇੰਨੀਆਂ ਤਕਲੀਫਾਂ ਸਾਨੂੰ ਦੇ ਰਿਹਾ, ਅਸੀਂ ਕੀ ਤੇਰਾ ਮਾੜਾ ਕੀਤਾ? ਸਾਡਾ ਬਜ਼ੁਰਗ ਚਲ ਗਿਆ, ਸਾਡੀ ਮਾਂ ਚਲ ਗਈ ਆ, ਸਾਡਾ ਘਰ ਢਹਿ ਢੇਰੀ ਹੋ ਗਿਆ, ਰੱਬਾ ਇੰਨੇ ਦੁੱਖ ਸਾਡੀ ਝੋਲੀ ਪਾਤੇ।
ਇਹ ਤਾਂ ਕਿੰਨਾ ਕੁ ਚਿਰ ਦੀ ਜ਼ਿੰਦਗੀ, ਕਿੰਨਾ ਕੁ ਚਿਰ, ਕਿਤੇ ਸਾਲ ਹੀ ਦੋ ਸਾਲ ਹੀ ਜਿਹੜੀ ਅਸੀਂ ਤਾਂ ਝੱਟ ਪੱਟ ਹੀ ਗਾਂਹ ਗਈ, ਕੋਠਿਆਂ 'ਤੇ ਟੈਨਸ਼ਨ ਲੈ ਲੈ ਕੇ, ਟੈਨਸ਼ਨ ਲੈ ਲੈ ਕੇ।
ਹੂੰ ਹੂੰ
ਕਿਤੇ ਕਿੰਨਾ ਕੁ ਜ਼ਿੰਦਗੀ ਸਾਡੇ ਨਾਲ ਉਹਨੇ ਹੰਢਾਉਣੀ, ਕਿੰਨੀ ਕੁ ਨਹੀਂ ਹੰਢਾਉਣੀ ਉਹਨੇ ਨਾਲ।
ਹੂੰ
ਉਹ ਟੈਨਸ਼ਨ ਲੈ ਲਈ, ਸਾਡੇ ਘਰ ਦੀ ਟੈਨਸ਼ਨ ਲੈ ਲਈ ਉਹਨਾਂ ਨੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਵਿੱਚੋਂ ਅੱਥਰੂ ਨੇ, ਇਹ ਹੰਝੂ ਨਹੀਂ ਦੇਖੇ ਜਾਂਦੇ। ਬਹੁਤ ਵੱਡਾ ਦੁੱਖ ਲੱਗਾ ਪਰਿਵਾਰ ਨੂੰ, ਵੱਡਾ ਸਦਮਾ ਵੀ ਲੱਗਾ ਵਾ। ਐਸ ਕਰਕੇ ਰੱਬਾ ਅਜਿਹੇ ਦੁੱਖ ਨਾ ਦਿਆ ਕਰ ਗਰੀਬਾਂ ਨੂੰ, ਅੱਗੇ ਹੀ ਵਿਚਾਰੇ ਮਰੇ ਹੁੰਦੇ ਨੇ, ਅੱਗੇ ਮਸਾਂ ਰੋਟੀ ਪਾਣੀ ਮਸਾਂ ਹੀ ਚੱਲਦਾ ਪਰਿਵਾਰ ਦਾ, ਐਡਾ ਵੱਡਾ ਦੁੱਖ, ਪਹਿਲੋਂ ਮਾਂ ਚੱਲ ਜਾਂਦੀ ਆ ਸਦਮੇ ਵਿੱਚ, ਉਸ ਤੋਂ ਬਾਅਦ ਘਰ ਦੇ ਜਿਹੜਾ ਉਹ ਢਹਿ ਢੇਰੀ ਹੋ ਜਾਂਦੇ ਨੇ। ਤੇ ਅਸੀਂ ਦੇਖਿਆ ਘਰ ਦੇ ਬਾਕੀ ਜੀ ਕਿੱਥੇ ਨੇ, ਪਰਿਵਾਰਕ ਮੈਂਬਰ? ਤੁਸੀਂ ਦੋਵੇਂ ਜੀ ਰਹਿ ਰਹੇ ਹੋ, ਬਾਕੀ ਮੈਂਬਰ ਕਿੱਥੇ ਨੇ?
ਬਾਕੀ ਇੱਦਾਂ ਹੀ ਮੁੰਡਾ ਵੀ ਇੱਕ ਨੇ ਲਵ ਮੈਰਿਜ ਕਰਾਈ, ਉਹ ਵੀ ਲਾਂਭੇ ਕਿਤੇ ਰਹਿੰਦਾ, ਵੱਡਾ ਕੰਮ 'ਤੇ ਗਿਆ। ਇੱਕ ਨਸ਼ੇਰੀ ਆ, ਉਹ ਨਹੀਂ ਘਰ ਵੜਦਾ, ਉਹਨੇ ਬੇਦਖਲ ਕੀਤਾ ਜੇ।
ਹੂੰ
ਉਹ ਘਰ ਆਉਂਦਾ ਨਹੀਂ, ਨਾ ਆਪਾਂ ਉਹਨੂੰ ਵਾੜਦੇ ਹੀ ਉਹਨਾਂ ਨੂੰ।
ਹੂੰ
ਤੇ ਇੱਕ ਵੱਡਾ ਮੁੰਡਾ ਕਮਾਈ ਕੰਮ 'ਤੇ ਗਿਆ ਵਾ, ਮਾੜਾ ਮੋਟਾ ਕਮਾ ਕੇ ਲਿਆਉਂਦਾ, ਉਹਦੇ ਨਾਲ ਹੀ ਰੋਟੀ ਗੁਜ਼ਾਰਾ ਕਰਦੇ ਆ।
ਹੂੰ
ਕੋਈ ਨਾ ਦਾਰੂ ਦੂਰੂ ਲਿਆਈ ਦਾ, ਕੁਛ ਸ਼ਰਾ ਉਹਨਾਂ ਦੀ ਲਿਆਈ ਦੀ ਦਾਰੂ ਦੂਰੂ, ਦਵਾਈ ਦਵਾਈ ਲਿਆਈ ਦੀ ਇਹਨਾਂ ਦੀ। ਮਾਂ ਘਰ ਦਾ ਹੀ ਝੱਟ ਲੰਘਦਾ ਜੀ ਉਹਨਾਂ ਨਾਲ।
ਪਰ ਮੈਨੂੰ ਦੱਸ, ਕਹਿੰਦੇ ਆ ਭਾਵੇਂ ਹੁੰਦੀ ਔਲਾਦ ਏਕ ਪਰ ਹੁੰਦੀ ਨੇਕ, ਕਿ ਲੱਗਦਾ ਹੁੰਦਾ ਭਾਵੇਂ ਇੱਕ, ਪਰ ਆਹ ਤਿੰਨ ਤਿੰਨ ਬੱਚੇ ਹੋਏ ਨੇ, ਤਿੰਨੇ ਪੁੱਤ ਨੇ ਸੁੱਖ ਨਾਲ, ਅੱਜ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਰਹੇ ਨੇ, ਉਸ ਪੁੱਤਾਂ ਵਾਸਤੇ ਬੜੀ ਸ਼ਰਮ ਦੀ ਗੱਲ ਆ। ਜੇਕਰ ਭਾਵੇਂ ਇੱਕ ਹੀ ਹੁੰਦਾ ਪਰ ਹੁੰਦਾ ਨੇਕ, ਇਹ ਹਮੇਸ਼ਾ ਗੱਲ ਕਹੀ ਜਾਂਦੀ ਆ।
ਹਾਂਜੀ, ਹੋਵੇ ਇੱਕ ਤੇ ਉਹ ਰੱਬ ਇੱਕ ਹੀ ਦੇ ਸਕਦਾ ਤਾਂ ਉਹ ਚੰਗਾ ਹੈ।
ਹੂੰ
ਗਾੜੀ ਚਲੋ ਸਾਨੂੰ ਮਦਦ ਥੋੜ੍ਹੀ ਚਾਹੀਦੀ। ਸਾਡੀ ਮਾਂ ਇੱਦਾਂ ਚਲ ਗਈ, ਸਾਡੀ ਮਾਂ ਨੇ ਕਹਿੰਦਾ ਕਿੰਨਾ ਚਿਰ ਜ਼ਿੰਦਗੀ ਉਹਦੀ, ਕਿੰਨਾ ਚਿਰ ਨਹੀਂ ਜ਼ਿੰਦਗੀ ਉਹਦੀ, ਜਿਹੜੀ ਇੱਕਦਮ ਹੀ ਇੱਦਾਂ ਹੋ ਗਈ ਆ।
ਪਰ ਮਾਂ ਮੈਨੂੰ ਦੱਸ, ਤੈਨੂੰ ਇੰਨਾ ਦੁੱਖ ਲੱਗ ਰਿਹਾ, ਤੇਰੀ ਅੱਖਾਂ ਚੋਂ ਇੰਨੇ ਅੱਥਰੂ ਨੇ, ਉਹ ਪੁੱਤ ਕਿੱਥੇ ਨੇ ਜਿਹੜੀ ਆਪਣੀ ਮਾਂ ਦੇ ਅੱਥਰੂ ਨਹੀਂ ਵੇਖ ਸਕਦੇ? ਉਹਨਾਂ ਨੂੰ ਪਤਾ ਮੇਰੀ ਮਾਂ ਦਾ ਹਾਲਾਤ ਕੀ ਨੇ। ਤਿੰਨ ਤਿੰਨ ਪੁੱਤ ਹੋਣ ਤੇ ਮਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਹੋਣ, ਕਿ ਲੱਗਦਾ ਨਹੀਂ ਕਿਤੇ ਸ਼ਰਮ ਵਾਲੀ ਗੱਲ ਆ?
ਹਾਂਜੀ।
ਆ ਬਿਲਕੁਲ ਹਾਲਾਤ ਵੇਖ ਲਓ ਕੀ ਨੇ, ਮਾਂ ਕੋਲ ਤਾਂ ਬੋਲਿਆ ਤੱਕ ਨਹੀਂ ਜਾ ਰਿਹਾ। ਅਸੀਂ ਦੇਖਦੇ ਇੱਕ ਬੰਨੇ ਲਵ ਮੈਰਿਜ ਸੁਝਣੀਆਂ ਨੇ, ਇੱਕ ਬੰਨੇ ਕੁਛ ਆ। ਉਹ ਭਾਈ ਸਭ ਤੋਂ ਪਹਿਲਾਂ ਜਿੰਨਾ ਜੰਮਿਆ ਢਿੱਡ ਦੇ ਜੰਮਿਆ ਨੇ ਭਾਈ ਉਹਨਾਂ ਦੇ ਤੇ ਬਣ ਜਾਓ, ਬਾਕੀ ਤੁਸੀਂ ਬਾਅਦ ਚ ਬਣਿਓ। ਕੀ ਹਾਲਾਤ ਕੀ ਨੇ ਅੱਜ? ਜੇਕਰ ਪਿਓ ਜਿਹੜਾ ਵਾ ਉਹਨੇ ਸਟੰਟ ਪਏ ਨੇ, ਉਹ ਵੀ ਕਹਿੰਦੇ ਇਹਨਾਂ ਕਰਕੇ ਪਏ ਨੇ, ਕਿਉਂਕਿ ਦੁੱਖ ਬੜਾ ਵੱਡਾ ਲੱਗ ਗਿਆ। ਔਲਾਦ ਦਾ ਦੁੱਖ ਸਭ ਤੋਂ ਵੱਡਾ ਵੱਡਾ ਬੰਦੇ ਨੂੰ ਮਾਰ ਦਿੰਦਾ, ਮੈਨੂੰ ਲੱਗਦਾ ਉੱਠ ਨਹੀਂ ਸਕਦਾ ਬੰਦਾ। ਮੈਂ ਕਿਹਾ ਵੀ ਜਿਵੇਂ ਤੁਹਾਡੇ ਤਿੰਨ ਪੁੱਤ ਜਵਾਨ ਨੇ, ਅੱਜ ਪਿਓ ਦੇ ਨਾਲ ਖੜੇ ਹੁੰਦੇ ਤੇ ਮੈਨੂੰ ਲੱਗਦਾ ਸੀ ਪੁੱਤ ਪਿਓ ਨੇ ਕਦੀ ਬੁੱਢਿਆ ਨਹੀਂ ਸੀ ਹੋਣਾ, ਪਿਓ ਨੇ ਕਦੀ ਦੁੱਖ ਨਹੀਂ ਸੀ ਹੋਣਾ। ਅੱਜ ਪੁੱਤਾਂ ਨੇ ਅੱਖਾਂ ਵਿੱਚੋਂ ਹੰਝੂ ਨਹੀਂ ਹੋਣ ਦੇਣੇ, ਪਰ ਅੱਜ ਪੁੱਤ ਕੋਈ ਵੀ ਨਹੀਂ ਨਾਲ ਖੜਿਆ। ਅੱਜ ਦੋਵੇਂ ਤੁਸੀਂ ਪਤੀ ਪਤਨੀ ਅੱਖਾਂ ਵਿੱਚੋਂ ਹੰਝੂ ਲੈ ਕੇ ਰੋ ਰਹੇ ਹੋ, ਯਾਦ ਕਰ ਰਹੇ ਹੋ ਵੀ ਭਾਈ ਸਾਡੇ ਨਾਲ ਖੜਿਆ ਕੋਈ ਨਹੀਂ ਅੱਜ।
ਹਾਂਜੀ ਹਾਂਜੀ, ਸਾਡੇ ਨਾਲ ਕੋਈ ਖੜਿਆ ਜੀ।
ਬਹੁਤ ਮੁਸ਼ਕਿਲ ਆ, ਉਹ ਆਪਣੀ ਮਨ ਮਰਜ਼ੀ ਕਰਦੇ ਆ ਜੀ।
ਹੂੰ।
ਹਾਂਜੀ।
ਨਸ਼ਾ ਕੌਣ ਕੌਣ ਕਰਦਾ?
ਇੱਕ ਮੁੰਡਾ ਨਸ਼ਾ ਕਰਦਾ ਵਿਚਕਾਰਲਾ, ਉਹ ਮੁੰਡਿਆਂ ਦਾ ਸਮੈਕ ਸਮੂਕ ਲਾਉਂਦਾ ਜੀ, ਘਰ ਦਾ ਸਮਾਨ ਵੇਚੀ ਜਾਂਦਾ ਚੁੱਕ ਚੁੱਕ ਕੇ, ਕਦੀ ਕੁਝ ਲੈ ਗਿਆ, ਕਦੀ ਕੁਝ ਲੈ ਗਿਆ।
ਕਾਹਦਾ ਨਸ਼ਾ ਕਰਦਾ? ਹੂੰ।
ਉਹਨੂੰ ਅੱਜ ਜੋ ਵੀ ਆਉਂਦਾ, ਕਣਕ ਪਈ ਸੀ ਉਹ ਲੈ ਗਿਆ ਕਦੀ ਚੁੱਕ ਕੇ, ਉਹ ਉਹ ਦੂਜੇ ਭਾਂਡੇ ਸੀ ਉਹ ਜਿਹੜੇ ਕਿਹੜੇ ਸੀ ਉਹ ਕਹਿੰਦੇ ਉਹ ਵੇਚੀ ਜਾਂਦਾ ਸੀ ਅਤੇ ਉਹਨੂੰ ਅਸੀਂ ਬੇਦਖਲ ਕਰਤਾ ਫਿਰ।
ਕਿਹੜਾ ਕਿਹੜਾ ਸਮਾਨ ਵੇਚਿਆ ਨੇ? ਕਹਿੰਦੇ। ਹੂੰ। ਹੂੰ। ਹੂੰ।
ਹਾਂਜੀ। ਅਤੇ ਇੱਕ ਕਮਾਉਂਦਾ, ਉਹਦੇ ਨਾਲ ਸਾਡਾ ਘਰ ਥੋੜ੍ਹਾ ਬਹੁਤਾ ਚੱਲਦਾ।
ਤੁਹਾਨੂੰ ਕਦੋਂ ਪਤਾ ਲੱਗਾ ਤੁਹਾਡਾ ਪੁ- ਪੁੱਤ ਨਸ਼ਾ ਕਰ ਰਿਹਾ?
ਇਹ ਜਦੋਂ ਖਾ ਪੀ ਕੇ ਆਉਂਦਾ ਸਾਨੂੰ ਪਤਾ ਲੱਗ ਜਾਂਦਾ ਸੀ ਜੀ, ਕਦੇ ਭਾਂਡੇ ਲੈ ਗਿਆ, ਕਦੀ ਕੁਝ ਲੈ ਗਿਆ।
ਹੂੰ।
ਉਹ ਜਦੋਂ ਨਸ਼ਾ ਜ਼ਿਆਦਾ ਕਰ ਲੈਂਦਾ ਸੀ ਅਤੇ ਉਹ ਅੱਖਾਂ ਮੀਟੀ ਜਾਂਦਾ, ਸਾਨੂੰ ਸਮਝ ਆ ਜਾਂਦੀ ਕਿ ਨਸ਼ਾ ਕਰਕੇ ਆਇਆ।
ਹੂੰ।
ਹਾਂਜੀ।
ਤੇ ਮੈਨੂੰ ਦੱਸੋ ਵੀ ਤੁਸੀਂ ਕੀ ਕੰਮ ਕਰਦੇ ਹੋ? ਸਾਰੀ ਉਮਰ ਤੁਸੀਂ ਸੋਚਿਆ ਨਹੀਂ ਵੀ ਭਾਈ ਲੈਂਟਰ ਪਾਏ ਜਾਣ, ਕੋਠੇ ਵੱਡੇ ਪਾਏ ਜਾਣ, ਘਰ ਦੀ ਗਰੀਬੀ ਦੂਰ ਕਰੀਏ, ਕਦੀ ਸੋਚਿਆ ਨਹੀਂ ਇਸ ਬਾਰੇ ਕਦੀ?
ਉਹ ਸੋਚਿਆ ਸੀ ਅਤੇ ਮੈਂ ਤਾਂ ਜਵਾਨ ਕੀਤੇ ਬੱਚੇ ਅਤੇ ਮੈਂ ਕਿਹਾ ਪੜ੍ਹਾ ਪੜੂ ਕੇ ਕੋਈ ਨੌਕਰੀ ਨੌਕਰੀ 'ਤੇ ਲੱਗਣਗੇ ਅਤੇ ਫਿਰ ਬਾਅਦ 'ਚ ਲੈਂਟਰ ਪਾ ਲਾਂਗੇ, ਜਿੱਥੇ ਸੈੱਟ ਜਦੋਂ ਸੈੱਟ ਹੋਣਗੇ ਬੱਚੇ।
ਹੂੰ।
ਇਹ ਕੋਈ ਸੈੱਟ ਹੀ ਨਹੀਂ ਹੋਇਆ ਜੀ, ਇਹ ਆਪਣੀ ਮਨ ਮਰਜ਼ੀਆਂ ਕਰਦੇ ਰਹੇ ਆ।
ਹੂੰ।
ਹਾਂਜੀ।
ਮੈਨੂੰ ਦੱਸੋ ਵੀ ਹੁਣ ਆਂਢ ਗੁਆਂਢ ਕਿਸੇ ਰਿਸ਼ਤੇਦਾਰ ਭੈਣ ਭਰਾ ਨੇ ਮਦਦ ਕੀਤੀ, ਆ ਕੇ ਖੜਿਆ ਕੋਈ ਕਿ ਨਹੀਂ ਕੋਈ ਤੁਹਾਡੇ ਨਾਲ ਖੜਿਆ ਆ ਕੇ ਕੋਈ?
ਅਜੇ ਨਹੀਂ ਕੋਈ ਵੀ ਖੜਿਆ ਜੀ, ਅਜੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਹੂੰ।
ਨਹੀਂ ਜੀ।
ਪਰ ਕੀ ਲੱਗਦਾ ਨਹੀਂ ਇਹ ਮਾੜੇ ਸਮੇਂ 'ਚ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਖੜਨੇ ਚਾਹੀਦੇ ਨੇ, ਉਹਨਾਂ ਨੂੰ ਪਰਖਣਾ ਚਾਹੀਦਾ ਭਾਈ ਜੇਕਰ ਦੁੱਖ ਆਇਆ, ਤਕਲੀਫ ਆਈ ਆ, ਤੇ ਭਾਈ ਰਿਸ਼ਤੇਦਾਰ ਭੈਣ ਭਰਾ ਕਾਹਦੇ ਵਾਸਤੇ ਬਣੇ ਨੇ?
ਕੋਈ ਨਹੀਂ ਜੀ ਬਣਦਾ ਕਿਸੇ ਵੇਲੇ, ਦੁੱਖ ਦੇ ਵੇਲੇ ਕੋਈ ਨਹੀਂ ਆਉਂਦਾ ਸਾਡਾ।
ਹੂੰ।
ਹਾਂਜੀ, ਬਹੁਤ ਮੁਸ਼ਕਿਲ ਆ ਜੀ।
ਹੂੰ।
ਹਾਂਜੀ।
ਭੈਣੇ, ਤੈਨੂੰ ਕਿੰਨਾ ਕੁ ਦੁੱਖ ਲੱਗਣ ਦਿਆ ਵਾ? ਬੱਚਿਆਂ ਨੂੰ ਪਾਲ ਪੋਸ ਕੇ ਵੱਡਿਆਂ ਕੀਤੇ ਨੇ, ਇਹਨਾਂ ਹੱਥਾਂ ਦੇ ਨਾਲ ਤੂੰ ਟੱਟੀ ਪਿਸ਼ਾਬ ਉਹਨਾਂ ਦਾ ਧੋਤਾ ਵਾ, ਹੈਂ, ਜਵਾਨ ਕੀਤਿਆਂ ਨੇ, ਬੜੇ ਸੁਪਨੇ ਵੇਖੇ ਹੋਣਗੇ, ਹੈਂ, ਸਿਰ ਤੋਂ ਪਾਣੀ ਵਾਰ-ਵਾਰ ਕੇ ਪੁੱਤਾਂ ਦੇ ਸੋਚਿਆ ਹੋਊਗਾ ਵੀ ਵਿਆਹ ਕਰਾਂਗੇ ਇਹਨਾਂ ਨੂੰ, ਉਹ ਸੁਪਨੇ ਤੇਰੇ ਅਧੂਰੇ ਵਿੱਚ ਛੱਡ ਕੇ ਚਲ ਗਏ।
ਹਾਂਜੀ, ਉਹ ਪੂਰੇ ਨਹੀਂ ਹੋਏ ਵੀ।
ਹੂੰ।
ਨਾ ਉਹਨਾਂ ਸੋਚਿਆ, ਨਾ ਸਾਡੇ ਸਾਡੇ ਅਸੀਂ ਸੋਚਿਆ, ਨਾ ਉਹਨਾਂ ਸੋਚਿਆ ਸਾਡੇ ਬਾਰੇ ਵੀ ਸਾਡੇ ਮਾਂ ਪਿਓ ਕੀ ਕਰਦਾ ਹੋਊਗਾ ਕੀ ਨਹੀਂ।
ਹੂੰ।
ਇੱਦਾਂ ਹੀ ਸਾਡੀ ਜ਼ਿੰਦਗੀ ਲੰਘ ਗਈ ਸਾਰੀ, ਇੱਦਾਂ ਹੀ ਦੁੱਖਾਂ ਦੇ ਵਿੱਚ ਹੀ।
ਹੂੰ। ਕਹਿੰਦੇ ਆਪ ਮਾਂ ਗਿੱਲੇ ਤੇ ਪੈ ਜਾਂਦੀ ਸੀ, ਬੱਚਿਆਂ ਨੂੰ ਸੁੱਕੇ ਤੇ ਪਾਉਂਦੀ ਸੀ, ਮੇਰੇ ਪੁੱਤਾਂ ਨੂੰ ਕੁਛ ਗਿੱਲਾ ਨਾ ਹੋ ਜੇ, ਕੁਛ ਲੱਗ ਨਾ ਜਾਵੇ। ਸਾਰੀ ਉਮ- ਕਹਿੰਦੇ ਸੀ ਗਰਮੀਆਂ 'ਚ ਪੱਖੀ ਝੱਲ ਝੱਲ ਕੇ ਰਹਿ ਜਾਂਦੀ ਸੀ, ਮੇਰੇ ਪੁੱਤਾਂ ਨੂੰ ਗਰਮੀ ਨਾ ਲੱਗ ਜੇ। ਅੱਜ ਪੁੱਤ ਕਿੱਥੇ ਨੇ? ਅੱਜ ਆਪਣੀ ਮਾਂ ਦਾ ਨਹੀਂ ਸਾਰ ਲੈ ਰਹੇ, ਪਿਓ ਦਾ ਨਹੀਂ ਸਾਰ ਲੈ ਰਹੇ, ਹੈਂ, ਕੀ ਹਾਲਾਤ ਨੇ? ਲੋਕ ਕਿੰਨੇ ਕੁ ਤੁਹਾਨੂੰ ਵਧਾਈ ਦਿੰਦੇ ਸੀ ਜਦੋਂ ਪੁੱਤ ਹੋਏ ਸੀ, ਅੱਜ ਲੋਕ ਮਜ਼ਾਕ ਨਹੀਂ ਕਰਦੇ ਵੀ ਭਾਈ ਆ ਵੇਖ ਲਓ ਪੁੱਤਾਂ ਵਾਲੇ ਹਾਲਾਤ, ਤਿੰਨ ਤਿੰਨ ਪੁੱਤ ਹੋਣ ਤੇ ਮਾਂ ਪਿਓ ਤਰਲੇ ਲੈ ਰਿਹਾ ਹੋਵੇ, ਲੋਕਾਂ ਗਾੜੀ ਦਾਸ ਕਰਦਾ ਹੋਵੇ।
ਹਾਂਜੀ। ਚਲੋ ਚਲੋ ਜਿੱਦਾਂ ਵੀ ਹੈਗਾ ਉੱਦਾਂ ਤੁਸੀਂ ਕਰੋ, ਜਿੱਦਾਂ ਤੁਹਾਡਾ ਹੁੰਦਾ ਉੱਦਾਂ ਕਰੋ ਤੁਸੀਂ ਵੀ। ਮਾੜੇ ਤੁਸੀਂ ਕੋਈ ਮਦਦ ਕੀਤੀ ਜਾਵੇ ਸਾਡੀ ਜਿੰਦੀ ਵੀ।
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰ ਕੋਲ ਨਹੀਂ ਬੋਲਿਆ ਜਾਂਦਾ, ਕਿਉਂਕਿ ਅ, ਪੁੱਤਾਂ ਦੇ ਵਾਲ ਜਦੋਂ ਗੱਲ ਆਉਂਦੀ ਆ, ਜਿੱਡਾ ਮਰਜ਼ੀ ਮਾਂ ਪਿਓ ਸਖਤ ਹੋਵੇ, ਜਿੱਡੇ ਮਰਜ਼ੀ ਬੱਚੇ ਨਲਾਇਕ ਹੋਣ, ਪਰ ਮਾਂ ਬਾਪ ਕੋ ਆਪਣੇ ਬੱਚਿਆਂ ਵਾਸਤੇ ਮਾੜਾ ਨਹੀਂ ਬੋਲਿਆ ਜਾਂਦਾ ਯਾਰ। ਇਸੇ ਨੂੰ ਮਾਂ ਬਾਪ ਕਹਿੰਦੇ ਨੇ। ਰੱਬ ਨੂੰ ਬਾਅਦ ਮਾਂ ਪਿਓ ਦਾ ਦਰਜਾ ਦਿੱਤਾ ਰੱਬ ਨੂੰ। ਐਸ ਕਰਕੇ ਭਾਵੇਂ ਔਲਾਦ ਭਾਵੇਂ ਨਾ ਬਣੇ, ਪਰ ਮਾਂ ਪਿਓ ਮਾਂ ਪਿਓ ਬਣਦੇ ਨੇ ਆਪਣੇ ਬੱਚਿਆਂ ਦਾ। ਇਹ ਹਾਲਾਤ ਨੇ।
ਭਾਵੇਂ ਅੱਜ ਕੋਈ ਨਹੀਂ ਖੜ ਰਿਹਾ, ਪਰ ਮਾਂ ਦੇ ਮੂੰਹ ਆਪਣੇ ਪੁੱਤਾਂ ਵਾਸਤੇ ਕੋਈ ਮਾੜਾ ਸ਼ਬਦ ਨਹੀਂ ਨਿਕਲ ਰਿਹਾ ਕਿ ਮੈਂ ਕੀ ਕਵਾਂ। ਇਹਨੂੰ ਕਹਿੰਦੇ ਨੇ ਮਾਂ। ਇਸ ਕਰਕੇ ਭਾਈ ਹਮੇਸ਼ਾ ਮਾਂ ਬਾਪ ਦਾ ਬਣਿਆ ਕਰੋ, ਸੇਵਾ ਕਰਿਆ ਕਰੋ ਯਾਰ, ਮਾਂ ਬਾਪ ਲੱਭਦੇ ਨਹੀਂ ਆ। ਅੱਜ ਪੁੱਛੋ ਉਸ ਭਾ ਨੂੰ ਜਿਹਦੀ ਮਾਂ ਚਲ ਗਈ ਆ, ਹੈਂ, ਅੱਖਾਂ 'ਚੋਂ ਹੰਝੂ ਆਉਂਦੇ ਨੇ, ਦੁੱਖ ਲੱਗ ਰਿਹਾ ਵੀ ਮੇਰੀ ਮਾਂ ਨੇ ਦੋ ਚਾਰ ਸਾਲ ਹੋਰ ਕੱਢ ਦੇਣੇ ਸੀ, ਆ ਮੀਂਹ ਨਾ ਪੈਂਦੇ, ਹੌਕਾ ਨਾ ਲੈਂਦੀ ਤੇ ਸ਼ਾਇਦ ਮੇਰੀ ਮਾਂ ਨਾ ਜਾਂਦੀ। ਇਹ ਸਾਰੀ ਉਮਰ ਨੂੰ ਬਗੋਚਾ ਰਹਿਣਾ ਇਸ ਚੀਜ਼ ਦਾ, ਸਾਰੀ ਉਮਰ ਦੁੱਖ ਰਹਿਣਾ ਵਾ। ਇਸ ਕਰਕੇ ਭਾਈ ਮਾਂ ਬਾਪ ਨਹੀਂ ਲੱਭਣੇ, ਜਿਨ੍ਹਾਂ ਦੇ ਮਾਂ ਬਾਪ ਚਲ ਗਏ ਨਾ ਉਹਨਾਂ ਪੁੱਛ ਕੇ ਵੇਖਿਓ। ਇਸ ਕਰਕੇ ਜਿਨ੍ਹਾਂ ਦੇ ਮਾਂ ਪਿਓ ਹੈਗੇ ਭਾਈ ਸਾਂਭ ਲਿਓ, ਉਹਨਾਂ ਦੀ ਸੇਵਾ ਕਰ ਦਿਓ ਯਾਰ। ਲੱਖ ਭਾਵੇਂ ਤੁਸੀਂ ਮੰਦਰ ਗੁਰਦੁਆਰੇ ਨਾ ਜਾਇਓ, ਪਰ ਮਾਂ ਬਾਪ ਦੀ ਸੇਵਾ ਜ਼ਰੂਰ ਕਰਿਓ। ਆ ਭੈਣ ਨਾਲ ਗੱਲ ਕਰਦੇ ਆ। ਭੈਣ, ਗਵਾਂਢੀਆਂ ਲਾਗੇ ਕੀ ਲੱਗਦੀ ਇਹਨਾਂ ਦੀ?
ਇਹਨਾਂ ਦੀ ਮੈਂ ਚਾਚੀ ਲੱਗਦੀ ਹਾਂ।
ਚਾਚੀ ਹੈ।
ਹਾਂਜੀ।
ਹਾਲਾਤ ਕੀ ਦੇਖੇ ਨੇ ਪਰਿਵਾਰ ਦੇ?
ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ।
ਹੂੰ
ਹਾਂ ਬੇਟਾ, ਬਹੁਤ ਜ਼ਿਆਦਾ ਮਾੜੇ ਆ। ਇੱਕ ਬੱਚਾ ਨਸ਼ੇ ਕਰਦਾ, ਨਸ਼ੇ ਕਰਕੇ ਉਹਨੇ ਭਾਂਡਾ ਸੰਨਾ ਸਾਰਾ ਵੇਚਿਆ। ਫਿਰ ਕਣਕ ਜਿਹੜੀ ਮੁ- ਮਿਲਦੀ ਸੀ ਆਪਣੀ ਗੌਰਮੈਂਟ ਦੀ, ਉਹ ਵੀ ਚੁੱਕ ਕੇ ਤੋੜੇ ਲੈ ਜਾਂਦਾ ਸੀ।
ਹੂੰ
ਅਤੇ ਇੱਕ ਵੱਡਾ ਮੁੰਡਾ ਹੈ, ਉਹ ਮਾੜਾ ਮੋਟਾ ਕੰਮ ਕਰਦਾ, ਉਹ ਵੀ ਨਹੀਂ ਮਤਲਬ ਉਹਦੇ ਆਗਿਆਕਾਰ ਨਹੀਂ ਚੱਲਦਾ, ਹਰ ਵਕਤ ਲੜਾਈ 'ਚ ਧਿਆਨ ਜ਼ਰੂਰ ਰੱਖਦਾ ਉਹ। ਹਾਂ, ਝਿੜਕ ਝਿੜਕ ਕੇ, ਜੇ ਪੈਸਾ ਵੀ ਕੋਈ ਦਿੰਦਾ ਝਿੜਕ ਕੇ ਦਿੰਦਾ ਆ। ਅਤੇ ਬਾਕੀ ਇਹ ਵਹੁਟੀ ਹੈ, ਠੀਕ ਠਾਕ ਨਹੀਂ ਰਹਿੰਦੀ, ਇਹਦੀ ਅੱਖ ਵੀ ਬਣਨ ਵਾਲੀ, ਕੋਈ ਕਿਸੇ ਨੂੰ ਫਿਕਰ ਹੀ ਨਹੀਂ ਪਈ ਅਸੀਂ ਆਪਣੀ ਮਾਂ ਦਾ ਇਲਾਜ ਕਰਾਉਣਾ ਆ।
ਪਰ ਕੀ ਲੱਗਦਾ ਨਹੀਂ ਹੈ ਤਿੰਨ ਤਿੰਨ ਪੁੱਤ ਹੋਣ ਤੇ ਮਾਂ ਪਿਓ ਇਸ ਤਰ੍ਹਾਂ ਤਰਲੇ ਲੈਣ, ਏਦਾਂ ਰੋਣ ਵੀ ਸਾਡੀ ਅੱਖ ਬਣਾਉਣ ਵਾਲੀ ਆ, ਪਿਓ ਦੇ ਸਟੰਟ ਪਏ ਨੇ, ਇਹ ਹਾਲਾਤ ਮਾੜੇ ਨੇ, ਕੀ ਲੱਗਦਾ ਇਹ ਪੁੱਤਾਂ ਵਾਲਿਆਂ ਦਾ ਘਰ ਹੈ ਕਦੀ?
ਨਾ ਜੀ, ਹੁਣ ਇਹ ਵਕਤ ਤੇ ਕੁਛ ਨਹੀਂ ਲੱਗਣ ਡਿਆ।
ਹੂੰ
ਇਹ ਵਕਤ ਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਤੇ ਇਹੋ ਜਿਹੀ ਮੁਸੀਬਤ ਆ ਜਿਹੜੀ ਸਾਡੇ ਕੋਲ ਵੀ ਨਹੀਂ ਦੇਖੀ ਜਾਂਦੀ।
ਹੂੰ ਹੂੰ
ਦੁਖੀ ਤੇ ਅਸੀਂ ਵੀ ਬੜੇ ਬੇਟਾ, ਪਰ ਫਿਰ ਵੀ ਚਲੋ ਮਤਲਬ ਚਲੋ ਸਾਡੇ ਜੇਠ ਦਾ ਪੁੱਤ ਆ, ਸਾਨੂੰ ਦੁੱਖ ਬੜਾ ਲੱਗਦਾ ਇਹਨਾਂ ਦਾ।
ਹੂੰ ਬਿਲਕੁਲ।
ਹਾਂ।
ਅਸੀਂ ਦੇਖਿਆ ਕਹਿੰਦੇ ਖੁੱਲੇ ਆਸਮਾਨ 'ਚ ਸੌਂਦੇ ਆ, ਤਰਪਾਲ ਕਰਨੀ ਪੈਂਦੀ ਆ, ਜਦੋਂ ਸਵੇਰੇ ਉੱਠ ਕੇ ਤਰਪਾਲ ਇਕੱਠੀ ਕਰਨੀ ਪੈਂਦੀ ਆ, ਛੱਤਾਂ ਦਾ ਪਤਾ ਨਹੀਂ ਕਿਹੜੇ ਹਾਲਾਤ ਬਣੇ ਨੇ, ਕਿਹੜੇ ਵੇਲੇ ਢਹਿ ਢੇਰੀ ਹੋ ਜਾਣਾ ਘਰ ਦੇ ਕਹਿੰਦੇ।
ਹਾਂਜੀ, ਇਹ ਵਾ ਵੀ ਜਦੋਂ ਮੈਂ ਤੇ ਇੱਥੇ ਨਹੀਂ, ਮੈਂ ਬਟਾਲੇ ਗਈ ਹਾਂ ਆਪਣੀ ਗੁੱਡੀਆ ਕੋਲ, ਜਦੋਂ ਇਹਨਾਂ ਦੀਆਂ ਸੱਤਾਂ ਡਿੱਗੀਆਂ ਵਾ, ਤੇ ਇਹਨੇ ਮੇਰੇ ਨਾਲ ਬੜਾ ਜ਼ਿਕਰ ਕੀਤਾ, ਲੈ ਤੂੰ ਸਾਨੂੰ ਫੋਨ ਕਰਕੇ ਪੁੱਛਿਆ ਨਹੀਂ, ਅਸੀਂ ਘਰੋਂ ਬਾਹਰ ਚਲ ਗਏ ਆ।
ਹੂੰ
ਮੈਂ ਕਿਹਾ ਮੇਰੇ ਕੋਲ ਤੁਹਾਡਾ ਨੰਬਰ ਹੈ ਨਹੀਂ, ਮੈਂ ਪੁੱਛ ਲੈਣਾ ਸੀ, ਕੋਈ ਗੱਲ ਨੀ। ਇਹਨੇ ਜ਼ਿਕਰ ਕੀਤਾ, ਨਾਲੇ ਰੋਈ ਵੀ ਬੜਾ ਆ।
ਨਹੀਂ ਰੋਣਾ ਤਾਂ ਹੁੰਦਾ ਹੀ ਆ।
ਮੈਂ ਇਹਦੇ ਮ- ਮਤਲਬ ਵੀ ਮੇਰਾ ਵੀ ਬੜਾ ਮਨ ਖਰਾਬ ਹੋਇਆ ਵੀ ਜਿਹੜਾ ਮਤਲਬ ਘਰੋਂ ਬਘਰ ਬੰਦੇ ਨੇ ਹੋ ਜਾਣਾ, ਉਹਦਾ ਦੁੱਖ ਤੇ ਬਹੁਤ ਜ਼ਿਆਦਾ ਆਉਂਦਾ ਆ।
ਹੂੰ ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ ਆ, ਦਿਲ ਹੌਸਲਾ ਨਾ ਛੱਡੋ, ਕੋਈ ਗੱਲ ਨਹੀਂ, ਪਰਮਾਤਮਾ ਮੈਂ ਦੂਰ ਨਹੀਂ ਹੈ, ਨੇੜੇ ਹੀ ਆ, ਉਹਨੂੰ ਮੰਨਿਆ ਕਰੋ, ਕੋਈ ਗੱਲ ਨਹੀਂ, ਮਹਾਰਾਜ ਆਪੇ ਸਭ ਕੁਛ ਦੇਵੇਗਾ ਤੁਹਾਨੂੰ।
ਹੂੰ
ਇਹ ਘਰ ਵੀ ਜਾਂਦੀ ਰਹੀ, ਮੈਂ ਤਾਂ ਵੀ ਇਹੋ ਸਮਝਾਉਣਾ, ਮੇਰੀ ਨੂੰਹ ਨੇ ਵੀ ਇਹੋ ਸਮਝਾਉਣਾ ਵੀ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਦਿਲ ਨਾ ਹੌਲਾ ਕਰਿਓ, ਕੋਈ ਗੱਲ ਨਹੀਂ, ਮਾਲਕ ਨੇ ਤੁਹਾਨੂੰ ਸਭ ਕੁਛ ਦੇਣਾ ਆ।
ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਇਹਨਾਂ ਦੀ?
ਇਹਨਾਂ ਦੀ ਇਹ ਹੋਣੀ ਚਾਹੀਦੀ ਵੀ ਇਹਨਾਂ ਦਾ ਘਰ ਬਾਰ ਬਣ ਜੇ ਤੇ ਚਲੋ ਇਹ ਵਿਚਾਰੇ ਆਪਣੇ ਘਰ ਵਸਣ ਰਸਣ।
ਹੂੰ
ਹੁਣ ਇਹਨਾਂ ਨੂੰ ਇਹੋ ਝੋਰਾ ਰਹਿੰਦਾ ਵੀ ਸਾਡੀ ਛੱਤ ਨਾ ਡਿੱਗ ਪਏ, ਸਾਨੂੰ ਕੋਈ ਕਿਸੇ ਨੂੰ ਸੱਟ ਨਾ ਲੱਗ ਜੇ। ਹੁਣ ਜਿੱਦਣ ਦੀ ਮਾਤਾ ਮਰੀ ਉਦਣ ਦੇ ਵਿਚਾਰੇ ਇੱਥੇ ਬਾਹਰ ਤਰਪਾਲ ਲਾ ਕੇ ਰਾਤ ਨੂੰ ਪਾ ਦਿੰਦੇ ਅਤੇ ਦਿਨੇ ਫੇਰ ਲਾ ਲੈਂਦੇ ਆ ਅਤੇ ਇੱਥੇ ਸੌਂ ਜਾਂਦੇ ਆ। ਦੋ ਸਮਾਨ ਇਹਨਾਂ ਦਾ ਬੜਾ ਖਰਾਬ ਹੋਇਆ, ਅਲਮਾਰੀ ਵੀ, ਫਰਿੱਜ ਹੀ ਅਤੇ ਆਪਣਾ ਮੰਜੇ ਮੁੰਜੇ ਬਿਸਤਰੇ ਬੁਸਤਰੇ ਬੜੇ ਖਰਾਬ ਹੋਏ ਆ।
ਸਮਾਨ ਕੀ ਕੀ ਖਰਾਬ ਹੋ ਗਿਆ ਇਹਨਾਂ ਦਾ?
ਹਾਂਜੀ
ਹੁਣ ਕੀ ਕੀ ਲੱਗਦਾ ਨਾ ਕੋਈ ਘਰ ਬਣ ਪਾਊ ਜਰਾ ਕੋਲ?
ਹਾਂ, ਅਸੀਂ ਤਾਂ ਆਨੇ ਮਹਾਰਾਜ ਸੱਚੇ ਪਾਤਸ਼ਾਹ ਘਰ ਇਹਨਾਂ ਦਾ ਬਣਾਵੇ, ਮਾਲਕ ਸੱਚੇ ਪਾਤਸ਼ਾਹ ਹਰ ਇੱਕ ਨੂੰ ਦਵੇ ਅਤੇ ਇਹਨਾਂ ਦਾ ਘਰ ਬਣ ਜਾਵੇ, ਆਪਣੇ ਘਰ ਬਹਿ ਜਾਣ ਅਰਮਾਨ ਨਾਲ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਲੋਕ ਵੀ ਨੇੜੇ ਆਂਢ ਗੁਆਂਢ ਨੇ, ਉਹ ਵੀ ਇਹਨਾਂ ਵਾਸਤੇ ਅਰਦਾਸ ਕਰਦੇ ਨੇ ਭਾਈ, ਹੱਥ ਜੋੜ ਕੇ ਅਪੀਲ ਕਰਦੇ ਨੇ ਵੀ ਇਹਨਾਂ ਦਾ ਯਾਰ ਘਰ ਬਣ ਜੇ, ਕਿਉਂ ਅੱਜ ਦੇ ਜ਼ਮਾਨੇ 'ਚ ਰੋਟੀ, ਕੱਪੜਾ ਔਰ ਮਕਾਨ, ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ। ਐਸ ਕਰਕੇ ਭਾਈ ਕਿਸੇ ਦਾ ਕਦੀ ਘਰ ਨਾ ਨੁਕਸਾਨ ਹੋਵੇ, ਕਿਉਂਕਿ ਪਾਈ ਪਾਈ ਕਰਕੇ ਬੰਦੇ ਦੇ ਸਿਰ ਦੇ ਵਾਲ ਤੱਕ ਜਿਹੜੇ ਨੇ ਉਹ ਝੜ ਜਾਂਦੇ ਨੇ ਯਾਰ, ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਘਰ ਬਣਾਉਣ ਲੱਗਿਆਂ। ਐ ਕਿ ਰੱਬਾ ਤੇਰੇ ਘਰ ਅਰਦਾਸ ਬੇਨਤੀ ਆ, ਜੇਕਰ ਘਰ ਦਿੱਤਾ ਏ ਭਾਈ ਸੁੱਖ ਵੀ ਦੇ ਇਹਨਾਂ ਨੂੰ ਯਾਰ, ਸੁੱਖ ਵੀ ਦੇ ਤੇ ਔਲਾਦ ਦੇ ਵੀ ਦਿਮਾਗ 'ਚ ਗੱਲ ਪਾ ਭਾਈ, ਉਹਨਾਂ ਦਾ ਦਿਮਾਗ ਸੈੱਟ ਰੱਖ ਵੀ ਕਿਸੇ ਤਰ੍ਹਾਂ ਇਹ ਪਰਿਵਾਰ ਦੇ ਵਿੱਚ ਵਾਪਸ ਆਉਣ, ਕਿਉਂਕਿ ਇਹ ਜਿਹੜਾ ਘਰ ਆ ਹੱਸਦਾ ਵਸਦਾ ਰਹੇ, ਤਿੰਨ ਤਿੰਨ ਪੁੱਤ ਹੋਣ ਇੱਥੇ, ਨੌਵਾਂ ਪੁੱਤ ਪੋਤਰੇ ਹੋਣ ਤੇ ਘਰ ਜਿਹੜਾ ਹੱਸਦਾ ਵਸਦਾ ਹੋਵੇ। ਕਿਉਂਕਿ ਅੱਜ ਇਹ ਪਰਿਵਾਰ ਦੋਵੇਂ ਇਕੱਲੇ ਨੇ, ਤੁਸੀਂ ਦੇਖ ਸਕਦੇ ਹੋ ਕੋਈ ਤਸਵੀਰਾਂ, ਇਹ ਦੋਵੇਂ ਜੀ ਇਕੱਲੇ ਨੇ ਯਾਰ। ਹੈਂ ਘਰ ਖਾਣ ਨੂੰ ਪੈਂਦਾ, ਨਹੀਂ ਤੇ ਪੁੱਤ ਪੋਤਰਿਆਂ ਵਾਲਾ ਘਰ ਹੋਵੇ, ਤਿੰਨ ਤਿੰਨ ਪੁੱਤ ਹੋਣ ਤੇ ਮੈਨੂੰ ਲੱਗਦਾ ਵੀ ਇਹਨਾਂ ਦੀ ਉਮਰ ਹੋਰ ਵਧੀਆ ਵੱਧ ਜਾਂਦੀ ਆ, ਕਿਉਂਕਿ ਕੰਧਾਂ ਜਿਹੜੀਆਂ ਖਾਣ ਨੂੰ ਪੈਂਦੀਆਂ ਨੇ, ਘਰ ਖਾਲੀ ਲੱਗਦਾ। ਜੇਕਰ ਉੱਠ ਕੇ ਪਾਣੀ ਵੀ ਫੜਨਾ ਹੋਵੇ ਤੇ ਇੱਕ ਦੂਜੇ ਨੂੰ ਆਵਾਜ਼ ਮਾਰਦੇ, ਇੱਕ ਦੂਜੇ ਸਹਾਰਾ ਬਣਦੇ ਨੇ। ਸਾਰੀ ਦੁਨੀਆ ਭਾਵੇਂ ਭੱਜ ਜਾਵੇ ਪਰ ਇਹ ਇੱਕ ਦੂਜੇ ਨਹੀਂ ਭੱਜ ਸਕਦੇ ਇੱਕ ਦੂਜੇ ਤੋਂ, ਕਿਉਂਕਿ ਇਹ ਪਤੀ ਪਤਨੀ ਨੇ ਯਾਰ, ਇਹਨਾਂ ਨੇ ਸਹੁੰਆਂ ਖਾਧੀਆਂ ਨੇ ਇੱਕ ਦੂਜੇ ਦਾ ਸੁੱਖ ਦੁੱਖ ਵਿੱਚ ਭਾਈਵਾਲ ਹੋਣਗੀਆਂ। ਮੈਨੂੰ ਇਹ ਦੱਸ, ਕੰਧਾਂ ਕਿੰਨੀਆਂ ਕੁ ਖਾਣ ਨੂੰ ਪੈਂਦੀਆਂ ਨੇ, ਦਰਵਾਜ਼ੇ ਗਾੜੀ ਕਿੰਨੀ ਕੁ ਆਵਾਜ਼ ਆਉਂਦੀ ਵੀ ਸ਼ਾਇਦ ਮੇਰਾ ਪੁੱਤ ਆ ਗਿਆ, ਕਿੰਨੀ ਕੁ ਚੀਜ਼ ਦਾ ਹੁੰਦਾ ਚੀਜ਼?
ਉਹ ਜਦੋਂ ਬਾਹਰ ਚਲ ਜੀਦਾ ਮੁੜ ਕੇ ਵੜਨ ਨੂੰ ਜੀਅ ਨਹੀਂ ਕਰਦਾ ਜੀ ਅੰਦਰ।
ਹੂੰ
ਅੰਦਰ ਤਾਂ ਡਰਾਉਣ ਡਰਾਉਂਦਾ ਸਾਨੂੰ ਤੇ।
ਹੂੰ
ਹਾਂਜੀ, ਆਹ ਢੱਠੇ ਮਕਾਨ ਵੇਖ ਕੇ ਸਾਡਾ ਬਹੁਤ ਬੁਰਾ ਹਾਲ ਤੁਹਾਨੂੰ।
ਹੂੰ
ਅਸੀਂ ਘੱਟ ਹੀ ਅੰਦਰ ਵੜਦੇ ਹਾਂ, ਕੋਈ ਡਿੱਗ ਨਾ ਜਾਵੇ, ਡਰ ਆਉਂਦਾ ਸਾਨੂੰ ਅੰਦਰ ਵੜਨ ਲੱਗਿਆ ਜੀ। ਆਹ ਬੁਰਜੀ ਵੇਖੋ ਕੀ ਹਾਲਾਤ ਬਣੇ ਨੇ, ਉਹ ਕਮਰੇ ਦੀਆਂ ਬਾਲੇ ਸਾਰੇ ਡਿੱਗ ਗਏ ਨੇ, ਰਸੋਈ ਦੇ ਵੀ ਡਿੱਗ ਗਏ ਆ।
ਹੂੰ ਹੂੰ ਇਹ ਘਰ ਆਪ ਬਣਾਇਆ ਸੀ ਕਿ ਜਾਂ ਤੁਹਾਡੇ ਪਿਤਾ ਜੀ ਨੇ ਇਹ ਬਣਾ ਕੇ ਦਿੱਤਾ ਸੀ?
ਬਹੁਤ।
ਕਿਸ ਤਰ੍ਹਾਂ ਸੀ ਘਰ ਇਹ?
ਇਹ ਸਾਡੇ ਪਿਤਾ ਜੀ ਨੇ ਬਣਾਇਆ ਜੀ।
ਪਿਤਾ ਜੀ ਨੇ ਬਣਾਇਆ ਸੀ।
ਹਾਂਜੀ, ਅਸੀਂ ਨਹੀਂ ਬਣਾਇਆ, ਪਿਤਾ ਜੀ ਨੇ ਬਣਾਇਆ।
ਹੂੰ
ਅਸੀਂ ਤਾਂ ਨਿਆਣੇ ਜਵਾਨ ਕੀਤੇ, ਥੋੜ੍ਹੇ ਪੜ੍ਹਾਏ ਪੜ੍ਹੂਏ ਆ ਕਿ ਚੰਗੇ ਕੰਮਾਂ 'ਤੇ ਲੱਗ ਜਾਣਗੇ, ਪਰ ਨਹੀਂ ਬਣੀ, ਸਾਥ ਨਹੀਂ ਦਿੱਤਾ ਸਾਡਾ ਕਿਸੇ ਨੇ, ਰੱਬ ਨੇ ਵੀ ਨਹੀਂ ਸਾਥ ਦਿੱਤਾ।
ਹੂੰ ਰੱਬ ਨੇ
ਹਾਂਜੀ, ਹੁਣ
ਕੀ ਲੱਗਦਾ ਨਹੀਂ ਇਹ ਸਾਡੇ ਕੋਲ ਤੇ ਆਪ ਕੋਈ ਇੱਕ ਇੱਟ ਨਹੀਂ ਲੱਗ ਸਕਦੀ, ਜਿੱਦਾਂ ਦੇ ਹਾਲਾਤ ਹੋ ਗਏ ਨੇ, ਜਿੱਦਾਂ ਦੀ ਮਹਿੰਗਾਈ ਹੋ ਗਈ ਆ, ਮਸਾਂ ਰੋਟੀ ਪਾਣੀ ਮਸਾਂ ਚਲਾ ਸਕਦੇ ਆ।
ਬਸ ਰੋਟੀ ਪਾਣੀ ਮਸਾਂ ਚੱਲਦਾ ਜੀ, ਮੈਂ ਤਾਂ ਕੰਮ ਨਹੀਂ ਕਰ ਸਕਦਾ, ਮੇਰੇ ਸਟੈਂਡ ਪਿਆ, ਹੌਲਾ ਭਾਰਾ ਕੰਮ ਨਹੀਂ ਹੋ ਸਕਦਾ ਮੇਰੇ ਕੋਲ।
ਹੂੰ
ਬਹੁਤ ਮੁਸ਼ਕਲ ਆ ਅਤੇ ਇੱਟ ਕਿੱਥੋਂ ਲੱਗਣੀ ਆ ਸਾਡੇ ਕੋਲ ਜੀ? ਰੋਟੀ ਪਾਣੀ ਮਸਾਂ ਚੱਲਦਾ ਜੀ।
ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਇਹ ਦਰਸ਼ਕਾਂ ਨੂੰ ਅਪੀਲ ਕਰਨੇ ਕਿ ਸਾਡੀ ਥੋੜ੍ਹੀ ਜਿਹੀ ਹੈਲਪ ਕੀਤੀ ਜਾਵੇ ਅਤੇ ਆਹ ਥੋੜ੍ਹੀ ਛੱਤ ਛੁੱਤ ਪੈ ਜੇ ਅਤੇ ਅਸੀਂ ਆਪਣੇ ਘਰ ਬਹਿ ਜਾਈਏ ਅਰਮਾਨ ਨਾਲ।
ਹੂੰ ਫਿਰ ਆਪਣਾ ਦੱਸਿਓ ਪਤਾ ਕੀ ਤੁਹਾਡਾ?
ਪਿੰਡ ਮੇਰਾ ਹਰਦੋ ਝੰਡੇ ਆ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਹੂੰ ਮੋਬਾਈਲ ਨੰਬਰ ਕੀ?
ਨੰਬ ਨੰਬਰ ਮੇਰਾ ਅਠਾਨਵੇਂ ਪੰਜ ਸੌ ਬਵੰਜਾ ਛਿਆਹਠ ਤਿੰਨ ਅਠਾਈ ਹੈ ਜੀ।
ਹੂੰ ਹੂੰ ਭੈਣੇ, ਤੂੰ ਆਪਣਾ ਕੋਈ ਦੁੱਖ ਦੱਸ ਦੇ, ਸ਼ਾਇਦ ਤੇਰਾ ਕੋਈ ਦੁੱਖ ਸਾਂਝਾ ਕਰਦਾ ਕੋਈ ਲੋਕ।
ਹਾਂਜੀ।
ਮੇਰੇ ਤੇ ਉਹ ਮੇਰੇ ਅੱਖ ਦਾ ਆਪਰੇਸ਼ਨ ਹੋਣਾ ਚਾਹੀਦਾ।
ਹੂੰ
ਇਹੋ ਮੈਂ ਕਹਿੰਦੀ ਮੇਰੇ ਅੱਖ ਦਾ ਆਪਰੇਸ਼ਨ ਹੋ ਜਾਏ, ਮੈਂ ਆਪਣੇ ਜਿਹੜੇ ਕਿ ਆਪਣੇ ਤੁਰੀ ਫਿਰ ਆਪਣੇ ਬਾਹਰ ਅੰਦਰ ਜਾਣ ਜੋਗੀ ਹੋ ਜਾਵਾਂ।
ਹੂੰ
ਅੱਖ ਦੇ ਨਾਲ ਮੇਰਾ ਬਿਲਕੁਲ ਨਹੀਂ ਮੈਨੂੰ ਦੀਦਾ, ਉਹ ਮੈਂ ਤੁਰੀ ਫਿਰਦੀ ਮੈਨੂੰ ਜਾਂ ਮੈਨੂੰ ਪਤਾ ਚਾਹੇ ਮਹਾਰਾਜ ਨੂੰ ਪਤਾ ਜਿੱਦਾਂ ਮੈਂ ਫਿਰਦੀ।
ਹੂੰ
ਵੀ ਪਹਿਲਾਂ ਅੱਖ ਦਾ ਆਪਰੇਸ਼ਨ ਹੋ ਜਾਏ ਔਰ ਮੈਂ ਕੋਈ ਹੋਰ ਨਹੀਂ ਗਾ, ਠੀਕ ਹੋ ਜਾ।
ਠੀਕ, ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਭੈਣ ਦਾ ਕਹਿਣਾ ਵੀ ਅੱਖਾਂ ਦੀ ਰੋਸ਼ਨੀ, ਕਿਉਂਕਿ ਭੈਣ ਦੇ ਮੋਤੀਆ ਵਾ, ਐਸ ਕਰਕੇ ਅੱਖਾਂ ਦੀ ਰੋਸ਼ਨੀ ਜਾ ਰਹੀ ਆ, ਘੱਟ ਹੋ ਰਹੀ ਆ, ਤੇ ਭੈਣ ਦਾ ਕਹਿਣਾ ਵੀ ਆਪਰੇਸ਼ਨ ਕੋਈ ਦਾਨੀ ਸੱਜਣ ਕਰਵਾ ਦੇ। ਸਾਡੀ ਅਪੀਲ ਆ ਤੇ ਵੀਰ ਦਾ ਕਹਿਣਾ ਵੀ ਕੋਠੇ ਜ਼ਰੂਰ ਤਿਆਰ ਕਰਕੇ ਦਿੱਤੇ ਜਾਣ, ਕਿਉਂਕਿ ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਘਰ ਬਣਾਉਣ ਲੱਗਿਆ। ਹੁਣ ਕਿੱਥੇ ਵਿਚਾਰੇ ਖੁੱਲ੍ਹੇ ਆਸਮਾਨ ਥੱਲੇ ਰਹਿਣ ਵਾਸਤੇ ਮਜਬੂਰ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਕੋਈ ਐਨ ਆਰ ਆਈ, ਕੋਈ ਸਮਾਜ ਸੇਵੀ ਸਰਕਾਰ ਅੱਗੇ ਆਉਂਦੀਆਂ ਨੇ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਨ, ਕਿਉਂ ਤੁਹਾਡੇ ਸਾਥ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਇਸ ਪਰਿਵਾਰ ਦੀ ਕਿਸੇ ਨੇ ਮਦਦ ਨਹੀਂ ਕਰਨੀ ਯਾਰ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਪੰਜਾਬੀ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਆਪਣੇ ਭਾਈਚਾਰਕ ਸਾਂਝ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।